ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਵੀਰੋ, ਤੁਹਾਨੂੰ ਅਸੀਂ ਆਪਣੇ ਹੈਪੀ ਕਸਟਮਰ ਨਾਲ ਮਿਲਾਉਂਦੇ ਆ, ਜੋ ਜਿਨ੍ਹਾਂ ਨੇ ਅੱਜ ਸਾਡੀ ਆਰ ਐਸ ਗੁਰਦੇਵ ਦੀ ਮਸ਼ੀਨ ਬੁਕਿੰਗ ਕਰਵਾਈ ਆ। ਆਜੋ ਇਹਨਾਂ ਦੀ ਜ਼ੁਬਾਨੋਂ ਸੁਣਦੇ ਇਹਨਾਂ ਨੇ ਕਿੱਥੇ ਆਪਣੀ ਮਸ਼ੀਨ ਦੇਖੀ, ਕਿਵੇਂ ਇਹਨਾਂ ਦੇ ਰਿਵਿਊ ਹਨਾ ਸਾਡੇ ਹੈਗੇ ਨੇ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਦੱਸੋ ਜੀ ਆਪਣੇ ਬਾਰੇ ਕੁਝ ਕੀ ਆ ਵੀ ਕਿਵੇਂ ਹਨਾ ਤੁਹਾਨੂੰ ਸਾਡੀ ਮਸ਼ੀਨ ਲੱਗੀ, ਕਿੱਥੇ ਦੇਖੀ, ਕਿਵੇਂ ਅੱਜ ਬੁੱਕ ਕਰਾਉਣਾ, ਬੁੱਕ ਕਿਵੇਂ ਕਰਾਉਣਾ ਹੈ ਉਹ ਇਹ ਦੱਸੋ।
ਮੇਰਾ ਨਾਮ ਹੈ ਜਸਪਾਲ ਸਿੰਘ, ਪਿੰਡ ਜੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਸਾਡੇ ਗੁਆਂਢ 'ਚ ਮਸ਼ੀਨ ਚੱਲਦੀ ਸੀਗੀ ਜੀ, ਤੇ ਪਿਛਲੇ ਸਾਲ ਅਸੀਂ ਚੱਲਦੀ ਦੇਖੀ ਆ ਤੇ ਸਾਨੂੰ ਬਹੁਤ ਵਧੀਆ ਇਹਦਾ ਰਿਜ਼ਲਟ ਲੱਗਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਤੇ ਅਸੀਂ ਹੋਰ ਵੀ ਮਸ਼ੀਨਾਂ ਇੱਦਾਂ ਚਲਾਈਆਂ ਆ, ਤੇ ਉਹਨਾਂ ਦੇ ਮੁਕਾਬਲੇ ਇਹ ਮਸ਼ੀਨ ਦੀ ਜਿੱਦਾਂ ਵੱਟ ਮੀਂਹ ਪਏ ਤੇ ਉਹ ਜਾਂ ਪਾਣੀ ਲਾਏ ਤੋਂ ਬਾਅਦ ਡਿੱਗਦੀ ਨਹੀਂ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਜਦ ਉਹ ਦੂਸਰੀਆਂ ਮਸ਼ੀਨਾਂ ਸਿੱਟਦੀਆਂ ਜਿੱਦਾਂ ਵੱਟ,
ਯਾਨੀ ਕਿ ਜਦੋਂ ਬੱਟ ਨਹੀਂ ਹੈ ਨਾ ਗਿਰੀ, ਉਹਦੇ ਵਿੱਚ ਆਟੋਮੈਟਿਕ ਆਲੂ ਆਪਣਾ ਵਧੀਆ ਨਾ ਗਰੋਥ ਕਰ, ਪ੍ਰੋਡਕਸ਼ਨ ਵੱਧਦੀ ਹੈ ਨਾ ਜੀ।
ਹਾਂਜੀ ਹਾਂਜੀ, ਉਹਦਾ ਪ੍ਰੋਡਕਸ਼ਨ ਵੱਧਦੀ ਹੈ ਜੀ ਉਹਨਾਂ ਵੱਧਦੀ ਆ।
ਤੇ ਤੁਹਾਡੇ ਹੁਸ਼ਿਆਰਪੁਰ ਕਨੀ ਰਹਿੰਦੀ ਵੀ ਥੋੜੀ ਜਿਹੀ ਪਾਣੀ ਦੀ ਹੈ ਨਾ ਜ਼ਿਆਦਾ ਬਚਤ ਹੈ ਨਾ ਜੀ।
ਹਾਂਜੀ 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 ਹਾਂਜੀ,
ਅੱਛਾ ਜੀ, ਤੇ ਅੱਜ ਤੁਸੀਂ ਸਾਡੇ ਕੋਲ ਮਸ਼ੀਨ ਬੁੱਕ ਕਰਾਈ ਆ।
ਬੁੱਕ ਕਰਾਈ ਹੈ ਜੀ। ਹਾਂਜੀ,
ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ ਜੀ। ਤੇ ਇਹੀ ਹੈ ਕਿਸਾਨ ਵੀਰੋ, ਤੁਹਾਨੂੰ ਮੈਂ ਇਹੀ ਗੱਲ ਕਹਿੰਦਾ ਕਿ ਆ ਵੀ ਜੋ ਅੱਜ ਅਸੀਂ ਇਹ ਮੁਕਾਮ ਤੇ ਪਹੁੰਚੇ ਹਾਂ, ਜੋ ਅੱਜ ਦੇ ਟਾਈਮ 'ਚ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਬਹੁਤ ਵਧੀਆ ਪ੍ਰੋਡਕਸ਼ਨ ਤੇ ਮਸ਼ੀਨ ਕੱਢ ਰਹੇ ਹਾਂ, ਸਿਰਫ ਇੱਕੋ ਇੱਕ ਕਾਰਨ ਆ ਬੱਟ। ਬੱਟ ਸਾਡੀ ਇਹੀ ਜਿਹੀ ਮਸ਼ੀਨ ਬਣਾਉਂਦੀ ਆ ਕਿ ਪਾਣੀ ਲੱਗੇ ਤੋਂ ਬਿਲਕੁਲ ਨਹੀਂ ਗਿਰਦੀ। ਤੁਸੀਂ ਅਸੀਂ ਇਹ ਕਹਿੰਦੇ ਆ ਕਿ ਆ ਵੀ ਜਿਹੜੀ ਬੱਟ ਦੀ ਸਾਡੀ ਕੁਆਲਿਟੀ ਹੈ, ਤੁਸੀਂ ਕਿਸੇ ਦੀ ਵੀ ਦੇਖਿਓ ਕਿ ਉਹ ਤੋਂ ਸਾਡੀ ਬੱਟ ਪਲੱਸ ਲਓ। ਮਤਲਬ ਤੁਸੀਂ ਵੀਡੀਓਆਂ ਦੇਖੋ, ਉਹਦੇ ਵਿੱਚ ਦੇਖੋ ਚਮਕ ਕਿਵੇਂ ਆ ਰਹੀ ਹੈ ਬੱਟ ਦੀ। ਚਮਕ ਉਹਦੀ ਆਉਂਦੀ ਹੈ ਜਦੋਂ ਬੱਟ ਟਾਈਟ ਆ। ਬੱਟ ਟਾਈਟ ਆ ਤਾਂ ਉਹ ਆਟੋਮੈਟਿਕ ਪਾਣੀ ਲੱਗੇ ਤੋਂ ਗਿਰਨੀ ਨਹੀਂ, ਗਿਰੂਗੀ ਨਹੀਂ ਤੇ ਆਲੂ ਨੇ ਗਰੋਥ ਕਰਨੀ। ਠੀਕ ਆ ਨਾ ਜੀ। ਇਹੀ ਕਹਿੰਦੇ ਆ ਜੀ ਕਿ ਆ ਵੀ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਔਰ ਸਾਡੀ ਕੰਪਨੀ 'ਚ ਵਿਜ਼ਿਟ ਕਰਨ ਦਾ ਐਡਰੈਸ ਆ R S Gurdev Agro Industry, Bhawanigarh, ਜ਼ਿਲ੍ਹਾ ਸੰਗਰੂਰ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।